ਪਿਛਲੇ ਦਿਨੀ ਦਿੱਲੀ ਤੋਂ amritsar ਬੱਸ ਵਿੱਚ ਟਿਕਟ ਘਪਲੇ ਨੂੰ ਲੈ ਕੇ ਚਾਰ ਵਿਅਕਤੀਆਂ ਨੂੰ ਸਸਪੈਂਡ ਕੀਤੇ ਜਾਣ ਦੇ ਵਿਰੋਧ ਵਿੱਚ ਅੱਜ amritsar ਦੇ ਡਿਪੂ ਦੇ ਬਾਹਰ punbus ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਰੋਸ ਰੈਲੀ ਕੀਤੀ ਗਈ। ਯੂਨੀਅਨ ਦੇ ਮੈਂਬਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਵੋਲਗਾ ਬੱਸ ਵਿੱਚ ਟਿਕਟ ਘਪਲੇ ਨੂੰ ਲੈ ਕੇ ਚਾਰ ਨਿਰਦੋਸ਼ ਵਿਅਕਤੀਆਂ ਨੂੰ ਸਸਪੈਂਡ ਕੀਤੇ ਜਾਣ ਦੇ ਵਿਰੋਧ ਵਿੱਚ ਅੱਜ punbus ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਬਿਨਾਂ ਕਿਸੇ ਵਜ੍ਹਾ ਤੋਂ ਇਹਨਾਂ ਚਾਰ ਮੁਲਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਦਕਿ ਉੱਪਰ ਬੈਠੇ ਉੱਚ ਅਧਿਕਾਰੀਆਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਮੌਕੇ ਤੇ punbus ਵਰਕਰ ਯੂਨੀਅਨ ਵੱਲੋਂ ਮੰਗ ਕੀਤੀ ਗਈ ਕਿ ਇਸ ਘਪਲੇ ਵਿੱਚ ਸ਼ਾਮਲ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਬੇਕਸੂਰਾਂ ਨੂੰ ਇਨਸਾਫ ਦਿਵਾਇਆ ਜਾਵੇ। ਉਹਨਾਂ ਨੇ ਆਖਿਆ ਕਿ ਜੇਕਰ ਸੋਮਵਾਰ ਤੱਕ ਮੁਲਾਜ਼ਮ ਬਹਾਲ ਨਾ ਕੀਤੇ ਗਏ ਤਾਂ ਪਹਿਲਾਂ ਅੱਠ ਡਿਪੂ ਅਤੇ ਫਿਰ ਸੋਲਾਂ ਡਿਪੂ ਬੰਦ ਰੱਖੇ ਜਾਣਗੇ।
ਹਾਂਜੀ, ਮੇਰਾ ਨਾਮ ਇੰਦਰਪਾਲ ਸਿੰਘ, ਮੈਂ ਪੰਜਾਬ ਰੋਡ amritsar ਵਨ ਦਾ ਕਰਮਚਾਰੀ ਹਾਂ। ਜਿਹੜੀ ਇਹ ਸਤੱਤਰ ਸੌ ਰੁਪਏ ਦੀ ਕਨੈਕਟਰ ਫੜੇ ਕਰ ਧਾਂਦਲੀ ਹੋਈ ਆ, ਉਸ ਵਿੱਚ ਕੁਝ ਕਰਮਚਾਰੀ, ਜਿਸ ਵਿੱਚ ਦੋ ਡਿਊਟੀ ਸੈਕਸ਼ਨ, ਦੋ ਬਕਸਾ ਬ੍ਰਾਂਚ ਦੇ ਕਰਮਚਾਰੀ ਸਸਪੈਂਡ ਕੀਤੇ ਗਏ ਆ। ਅਸੀਂ ਉਹ ਅਸੀਂ ਉਹਨਾਂ ਲਈ ਅੱਜ ਮੁਜ਼ਾਹਰਾ ਕੀਤਾ ਵਾ। ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਜਲਦੀ ਤੋਂ ਜਲਦੀ ਇਹਨਾਂ ਨੂੰ ਬਹਾਲ ਕਰੇ। ਅਗਰ ਜੇ ਉਹ ਬਹਾਲ ਨਹੀਂ ਕਰਦੀ ਤੇ ਅਸੀਂ ਸੋਮਵਾਰ ਪੂਰਾ ਡਿਪੂ ਬੰਦ ਕਰਾਂਗੇ। ਪਹਿਲਾਂ ਛੇ ਡਿਪੂ ਬੰਦ ਹੋਣਗੇ, ਫਿਰ ਬਾਰਾਂ ਡਿਪੂ ਬੰਦ ਹੋਣਗੇ, ਫਿਰ ਅਠਾਰਾਂ ਅਠਾਰਾਂ ਡਿਪੂ ਬੰਦ ਹੋਣਗੇ। ਇਹਦਾ ਜ਼ਿੰਮੇਵਾਰ ਜਿਹੜੇ ਉੱਚ ਅਧਿਕਾਰੀ ਉਹ ਉਹ ਜ਼ਿੰਮੇਵਾਰ ਹੋਣਗੇ। ਇਸ ਇਹ ਇਹ ਪ੍ਰਸ਼ਾਸਨ ਨੂੰ ਅਸੀਂ ਚੈਲੰਜ ਕਰਦੇ ਹਾਂ ਜਾਂ ਬੇਨਤੀ ਕਰਦੇ, ਜੋ ਮਰਜ਼ੀ ਸਮਝ ਲੇ। ਇਹ ਆ ਵੀ ਇਹ ਜਿਹੜਾ ਜੋ ਵੀ ਅੱਜ ਰ- ਰਚਿਆ ਗਿਆ ਵਾ, ਜੋ ਵੀ ਰੈਲੀ ਹੋਈ ਆ, ਇਹ ਉਹਨਾਂ ਦੇ ਬਿਲਕੁਲ ਖਿਲਾਫ ਆ। ਉਹਨਾਂ ਨੂੰ ਬਹਾਲ ਕੀਤਾ ਜਾਵੇ। ਜਿਹੜੇ ਚਾਰ ਕਰਮਚਾਰੀ ਆ ਉਹ ਬਿਲਕੁਲ ਨਿਰਦੋਸ਼ ਹਨ। ਉੱਚ ਅਧਿਕਾਰੀ ਜਿਹੜੇ ਇਹਨਾਂ ਦੀ ਡਿਊਟੀ ਲਗਾਉਂਦੇ ਸਨ ਉਹ ਇਹਦੇ ਵਿੱਚ ਦੋਸ਼ੀ ਹਨ, ਉਹਨਾਂ ਨੂੰ ਦੋਸ਼ੀ ਪਾਇਆ ਜਾਵੇ। ਇਹ ਅਸੀਂ ਸਬੂਤ ਕਰਾਂਗੇ, ਸਬੂਤ ਸਾਡੇ ਕੋਲ ਹੋ ਗਏ ਆ।